ਆਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਿਫਤਿ ਖਸਮਦੀ ਨੂ ਸਾਹੋ ਕੋਰ ਸਾਹੋ ਝੱਟੀ ਐ ਤੋਦ ਦਿੱਤੀ ਸੱਚੀ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦਾ ਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹੂ ਸਜਣ ਸਚਾ ਪਾਤਿ ਸਾਹੂ ਸਿਰ ਸਾਹ ਹਾਂ ਦਾ ਸਾਹ ਹੋ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਸੋਰਠਿ ਮਹੱਲਾ ਨਵਾ ਇਹ ਜਗ ਮੇਤ ਨਾ ਦੇਖਿਓ ਕੋਈ ਸਗਲ ਜਗਤ ਆਪਣੈ ਸੁਖ ਲਾਗਿਓ ਦੁਖ ਮੈਂ ਸੰਗ ਨ ਹੋਈ ਇਹ ਜਗ मीत ना देखियो ਕੋਈ ਸਗਲ ਜਗਤ ਆਪੁੰਨ ਸੁਖ ਲਾਗਿਓ ਦੁਖ ਮੈਂ ਸੰਗ ਨਾ ਹੋਈ ਰਹਾਉ ਦਾਰਾਮੀਤ ਪੂਤ ਸੰਬੰਧੀ ਸਗਰੇ ਧਨ ਸਿਓ ਲਾਗੇ ਜਬ ਹੀ ਨਿਰਧਨ ਦੇਖਿਓ ਨਰਕਉ ਸੰਗੁ ਸਾੜ ਸਭ ਭਾਗੇ ਕਹਾਓ ਕਹਾ ਜਾਂ ਮਨ ਬਉਰੀ ਕਉ ਇਨ ਸਿਓ ਨੇ ਹੋ ਲਗਾਇਓ ਦੀਨanath सगल पै भञ्जन जासता को बिसरायो स्वान पूष जो पयो न हो बहुत जतन मैं मै नाओ ਨਾਨਕ ਲਾਜ ਬਿਰਦ ਕੀ ਰਾਖਾ ਹੋ ਨਾਮ ਤੁਹਾਰਾ ਲੀਨ ਹੋ ਸਾਨ ਪੂਛ ਜੋ ਭਇ ਨਾ ਸੁਧਹੁ ਬਹੁਤ ਜਤਨ ਮੈਂ ਕੀਨੋ ਨਾਨਕ ਲਾਜ ਬਿਰਦ ਕੀ ਰਾਖਾ ਹੋ ਨਾਮ ਤੁਹਾਰਾ ਲਿਨੋ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਈ ਸੋਰਠਿ ਮਹਲਾ ਨਾਮਾ जग मीत ना देखे ओ कोई सगल जगत अपने सुख लागे दुख में संग न होई